ਇੱਕ ਦੋ ਦਿਨ ਤੋਂ ਖਬਰਾਂ ਅਖਬਾਰਾਂ ਦੇ ਵਿੱਚ ਵਾਇਰਲ ਹੋ ਰਹੀਆਂ ਨੇ ਕਿ ਪਾਰਟੀ ਹਲਕਾ ਇੰਚਾਰਜ ਨੂੰ ਕਾਰਨ ਦੱਸੋ ਨੋਟਿਸ ਭੇਜਿਆ ਗਿਆ। ਇੱਕ ਪਾਸੇ ਇਹ ਪਤਾ ਲੱਗਿਆ ਕਿ ਜਿਸ ਬੰਦੇ ਨੇ ਨਾਅਰੇ ਲਾਏ ਸੀ ਉਸ ਨੂੰ ਪਾਰਟੀ ਤੋਂ ਬਾਹਰ ਵੀ ਕੱਢ ਦਿੱਤਾ। ਕਿੰਨੀ ਕੁ ਸੱਚਾਈ ਹੈ? ਤੁਹਾਡੇ ਕੋਲ ਨੋਟਿਸ ਪਹੁੰਚੇ ਨੇ ਜਾਂ ਫਿਰ ਇਹ ਮੀਡੀਆ ਦੇ ਵਿੱਚ ਖਬਰਾਂ ਕਿਵੇਂ ਪਹੁੰਚੀਆਂ, ਤੁਹਾਡੇ ਧਿਆਨ ਦੇ ਵਿੱਚ ਹੈ ਪੂਰਾ ਮਾਮਲਾ?
ਸ਼ੋਅ ਕਾਜ਼ ਨੋਟਿਸ ਦਿੱਤਾ ਹੈ, ਉਹ ਮੈਂ ਹੀ ਇਸ਼ੂ ਕੀਤਾ ਸੀ।
ਛੇ ਸਾਲ ਵਾਸਤੇ ਪਾਰਟੀ ਤੋਂ ਬਾਹਰ ਕੱਢ ਦਿੱਤਾ। ਕੁਝ ਗੱਲਾਂ ਇਹ ਵੀ ਸਾਹਮਣੇ ਆ ਰਹੀਆਂ ਨੇ ਕਿ ਕਿਤੇ ਰਣਜੀਤ ਸਿੰਘ ਜੀਤੀ ਨੇ ਤਾਂ ਨਹੀਂ ਸਿਖਾ ਕੇ ਭੇਜਤਾ ਕਮਲ ਅਰੋੜਾ ਨੂੰ ਕਿ ਇੱਥੇ ਤੂੰ ਰੈਲੀ 'ਚ Raja Waring ਦੇ ਨਾਲ ਖੜ੍ਹ ਜਾ, ਉੱਥੇ ਜਾ ਕੇ ਨਾਅਰੇਬਾਜ਼ੀ ਕਰ ਦੋ ਕਿ ਬਦਨਾਮੀ ਹੋਊਗੀ ਵਿਸ਼ਵਕਰਮਾ ਟੀਪੂ। ਇੱਦਾਂ ਦੀ ਵੀ ਗੱਲਾਂ ਚੱਲ ਰਹੀਆਂ ਨੇ। ਇਹ ਇਹਦੇ ਵਿੱਚ ਕਿੰਨੀ ਸੱਚਾਈ ਲੱਗਦੀ ਤੁਹਾਨੂੰ?
ਮੈਂ ਪਾਰਟੀ ਦਾ ਵਫਾਦਾਰ ਸਿਪਾਹੀ ਹਾਂ।
ਬਲਬੀਰ ਸਿੰਘ ਸਿੱਧੂ ਨਾਲ ਕਿੱਦਾਂ ਦੇ ਸੰਬੰਧ ਨੇ? ਕਿਉਂਕਿ ਬਲਬੀਰ ਸਿੰਘ ਸਿੱਧੂ ਸੋਲਾਂ ਤਰੀਕ ਨੂੰ ਕੁਰਾਲੀ ਦੇ ਵਿੱਚ ਪਹੁੰਚੇ ਨੇ ਪਰ ਰੈਲੀ ਦੇ ਵਿੱਚ ਨਹੀਂ ਪਹੁੰਚੇ। ਕੀ ਗੱਲ ਲੱਗਦਾ ਕਿ ਰੈਲੀ ਦੂਰ ਪੈ ਗਈ ਜਾਂ ਫਿਰ ਤੁਹਾਡੇ ਨਾਲ ਸੰਬੰਧ ਸਹੀ ਨਹੀਂ ਸੀ ਤਾਂ?
ਕੋ ਕੋਈ ਕੋਈ ਮਜਬੂਰੀ ਹੋ ਸਕਦੀ ਉਹਨਾਂ ਦੀ। ਮੈਂ
ਅੱਛਾ, ਇੱਕ ਪਾਸੇ ਤੁਸੀਂ ਰੋਸ ਰੈਲੀ ਕਰ ਰਹੇ ਹੋ ਪੰਜਾਬ ਸਰਕਾਰ ਦੇ ਖਿਲਾਫ ਕਿ ਹਾਂ ਸਰਕਾਰ ਵਧੀਆ ਕੰਮ ਨਹੀਂ ਕਰ ਰਹੀ, ਧੱਕੇਸ਼ਾਹੀਆਂ ਹੋ ਰਹੀਆਂ ਨੇ, ਪਰ ਦੂਜੇ ਕਿਵੇਂ ਫਿਰ ਤੁਸੀਂ ਇੱਕ ਪਾਸੇ ਰੋਸ ਰੈਲੀ ਹੈ, ਇੱਕ ਪਾਸੇ ਤੁਹਾਡਾ ਜੱਫੀਆਂ ਪਾ ਰਹੇ ਹੋ ਤੁਸੀਂ?
ਦੇਖੋ, ਜੱਫੀ ਜਿਹੜੀ ਤੁਸੀਂ ਗੱਲ ਕਰਦੇ ਚੰਡੀਗੜ੍ਹ 'ਚ ਪਈ ਹੈ, ਪੰਜਾਬ 'ਚ ਐਵੇਂ ਦੀ ਕੋਈ ਜੱਫੀ ਨਹੀਂ ਪਈ।
ਕਲੇਸ਼ ਕਲੇਸ਼ ਨੂੰ ਕਿਵੇਂ ਖਤਮ ਕਰੋਗੇ ਜਿਹੜਾ ਇਹ ਤਾਂ ਵੱਧ ਹੀ ਜਾ ਰਿਹਾ ਤੁਹਾਡਾ? ਕਿਉਂਕਿ ਨਵਜੋਤ ਸਿੰਘ ਸਿੱਧੂ ਆਪਣੀ ਡਫਲੀ ਵਜਾ ਰਹੇ ਨੇ, Raja Waring ਜੀ ਆਪਣੀ ਰੈਲੀਆਂ ਕਰ ਰਹੇ ਨੇ, ਚੰਨੀ ਚੰਨੀ ਰੈਲੀਆਂ 'ਚ ਪਹੁੰਚ ਨਹੀਂ ਰਹੇ, ਤੁਹਾਡਾ ਇੱਥੇ ਕੁਰਾਲੀ ਦੇ ਵਿੱਚ ਇਹ ਨਵਾਂ ਕੰਡ ਕਲੇਸ਼ ਸ਼ੁਰੂ ਹੋ ਗਿਆ, ਤਾਂ ਇਸ ਨੂੰ ਕਿਵੇਂ ਖਤਮ ਕਰੋਗੇ ਐਮਪੀ ਚੋਣਾਂ ਤੱਕ, ਪੰਚਾਇਤੀ ਚੋਣਾਂ ਤੱਕ? ਇਹਦਾ ਵੀ ਕੋਈ ਹੱਲ ਲੱਭਿਆ ਪਾਰਟੀ ਨੇ ਕਿ ਨਹੀਂ? ਬੀਤੇ ਦਿਨੀ ਸੋਲਾਂ ਤਰੀਕ ਨੂੰ ਕੁਰਾਲੀ ਦੇ ਵਿੱਚ ਵੱਡੀ ਰੈਲੀ ਕਾਂਗਰਸ ਦੇ ਪੰਜਾਬ ਦੇ ਵੱਡੇ ਲੀਡਰਾਂ ਵੱਲੋਂ ਕੀਤੀ ਗਈ ਹੈ, ਇਹਦੇ ਪਿੰਡ ਪਡਿਆਲਾ ਦੇ ਵਿੱਚ ਹੋਈ ਸੀ। ਤਾਂ ਉਸ ਰੈਲੀ ਤੋਂ ਬਾਅਦ ਪੰਜਾਬ ਹਾਈ ਕਮਾਨ ਨੇ ਵੱਡੇ ਫੈਸਲੇ ਲਏ ਨੇ ਕਿ ਕੁਝ ਗਤੀਵਿਧੀਆਂ ਪਾਰਟੀ ਦੇ ਖਿਲਾਫ ਹੋਈਆਂ ਨੇ, ਜਿਸ ਨੂੰ ਲੈ ਕੇ ਪਤਾ ਇਹ ਵੀ ਲੱਗਿਆ ਹੈ ਕਿ ਕੁਝ ਆਗੂਆਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਵੀ ਦਿਖਾਇਆ ਗਿਆ, ਕਈਆਂ ਨੂੰ ਨੋਟਿਸ ਵੀ ਭੇਜੇ ਗਏ ਨੇ। ਤਾਂ ਇਸੇ ਨੂੰ ਲੈ ਕੇ ਪੂਰੀ ਗੱਲਬਾਤ ਕਰਨ ਲਈ ਸਾਡੇ ਨਾਲ ਰਣਜੀਤ ਸਿੰਘ ਜੀਤੀ ਨੇ, ਜ਼ਿਲ੍ਹਾ ਪ੍ਰਧਾਨ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਅਸਲ 'ਚ ਰੈਲੀ 'ਚ ਹੋਇਆ ਕੀ ਸੀ, ਕਿਉਂ ਇੰਨੇ ਵੱਡੇ ਐਕਸ਼ਨ ਜਿਹੜੇ ਪੰਜਾਬ ਦੀ ਹਾਈ ਕਮਾਨ ਨੂੰ ਲੈਣੇ ਪਏ ਨੇ। ਤਾਂ ਜੀਤੀ ਸਾਹਿਬ, ਜਿਹੜੀ ਇਹ ਪਿਛਲੇ ਦਿਨੀ ਰੈਲੀ ਹੋਈ ਹੈ ਸੋਲਾਂ ਤਰੀਕ ਨੂੰ, ਚਰਚੇ ਹੋ ਗਏ ਪੂਰੇ ਪੰਜਾਬ ਦੇ ਵਿੱਚ, ਕਿਉਂਕਿ ਕੁਝ ਨਾਅਰੇਬਾਜ਼ੀ ਦੱਸਿਆ ਜਾ ਰਿਹਾ ਕਿ Raja Waring ਦੇ ਖਿਲਾਫ ਹੀ ਹੋ ਗਈ, ਮੁਰਦਾਬਾਦ ਦੇ ਨਾਅਰੇ ਲੱਗ ਗਏ। ਤਾਂ ਇੱਕ ਪਾਸੇ ਤੁਹਾਡੀ ਹਾਈ ਕਮਾਨ ਪਹੁੰਚੀ ਹੋਈ ਹੈ।
ਇਹ ਜੋ ਸੋਲਾਂ ਤਰੀਕ ਨੂੰ ਰੋਸ ਧਰਨਾ ਪਟਿਆਲੇ 'ਚ ਹੋਇਆ ਰੱਖਿਆ ਗਿਆ ਸੀ ਪਾਰਟੀ ਵੱਲੋਂ, ਕਿਉਂਕਿ ਮੈਨੂੰ ਲੱਗਦਾ ਮੋਹਾਲੀ ਜ਼ਿਲ੍ਹੇ 'ਚੋਂ ਅਤੇ ਖਰੜ ਕਾਂਸੀ ਚੌਂਸੀ 'ਚੋਂ ਜੇ ਕੋਈ ਸੈਂਟਰ ਪੁਆਇੰਟ ਲੱਗਦਾ ਮੈਨੂੰ ਪਟਿਆਲਾ ਲੱਗਿਆ, ਕਿਉਂਕਿ ਨਵਾਂ ਗਰਾਉਂ, ਆਪਣਾ ਮਾਜਰੀ ਬਲਾਕ, ਖਰੜ, ਮੱਛੜੀ ਵਗੈਰਾ ਸਾਰੇ ਪਿੰਡਾਂ ਤੋਂ ਸਾਡੇ ਵਰਕਰਾਂ ਨੇ, ਪਾਰਟੀ ਲੀਡਰਾਂ ਨੇ ਪਹੁੰਚਣਾ ਸੀ ਅਤੇ ਉੱਥੇ ਸੈਂਟਰ ਪੁਆਇੰਟ 'ਤੇ ਅਸੀਂ ਰੱਖਿਆ ਸੀ। ਅਤੇ ਹਾਈ ਕਮਾਂਡ ਜਿਹਦੇ ਵਿੱਚ ਕਿ ਸਾਡੇ general secretary incharge Shri Davinder Yadav ji, Raja Warring ਜੀ ਆਏ। ਇੱਕ ਰੋਸ ਧਰਨਾ ਇੱਕ ਬਹੁਤ ਵੱਡੀ ਰੈਲੀ ਦਾ ਰੂਪ ਧਾਰ ਧਾਰਨ ਕਰ ਗਿਆ। ਤੁਸੀਂ ਦੇਖਿਆ ਹੋਣਾ ਕਿ ਬਹੁਤ ਵੱਡਾ ਹੁੰਗਾਰਾ ਦਿੱਤਾ, ਕਿਉਂਕਿ ਲੋਕ ਸਤਾਏ ਪਏ ਨੇ, ਤੰਗ ਤੰਗ ਨੇ ਇਸ ਸਰਕਾਰ ਤੋਂ। ਲੋਕ ਸਤਾਏ ਹੋਏ ਲੋਕਾਂ ਨੇ ਇੱਕ ਬਹੁਤ ਤਕੜਾ ਹੁਲਾਰਾ ਸਾਨੂੰ ਹੁੰਗਾਰਾ ਭਰਿਆ ਸਾਡੇ ਇਸ ਰੋਸ ਧਰਨੇ 'ਚ, ਅਤੇ ਉਹਦੇ ਵਿੱਚ ਹਾਈ ਕਮਾਂਡ ਤਕਰੀਬਨ ਸਾਰੀ ਆਈ ਹੈ। ਸਾਡੇ ਸੀ ਐਲ ਪੀ ਲੀਡਰ ਪ੍ਰਤਾਪ ਬਾਜਵਾ ਜੀ ਵੀ ਆਏ ਹੈ, ਹੋਰ ਵੀ ਸੀਨੀਅਰ ਲੀਡਰਸ਼ਿਪ ਮਨੀਸ਼ ਤਿਵਾੜੀ ਜੀ, ਗੁਰਕੀਰਤ ਕੋਟਲੀ ਜੀ, ਚੱਬੇਵਾਲ ਸਾਹਿਬ ਸਾਡੇ ਡਿਪਟੀ ਸੀ ਐਲ ਪੀ ਲੀਡਰ, ਮਤਲਬ ਤਕਰੀਬਨ ਤਕਰੀਬਨ ਸਾਰੀ ਹਾਈ ਕਮਾਂਡ ਸਾਡੀ ਉੱਥੇ ਪਹੁੰਚੀ ਹੈ। ਅਤੇ ਆਪਾਂ ਉਸ ਦੀ ਉਹ ਗੱਲ ਕਰ ਲਈਏ, ਕੋਈ ਨਾਅਰੇਬਾਜ਼ੀ ਕੋਈ ਛੋਟੀ ਜਿਹੀ ਗੱਲ ਹੈ, ਕੋਈ ਚੰਦ ਬੰਦੇ ਇਕੱਠੇ ਹੋ ਕੇ, ਕਿ ਇੱਕ ਪਾਸੇ ਤਾਂ ਹਜ਼ਾਰਾਂ ਦਾ ਇਕੱਠ ਹੈ ਅਤੇ ਦੂਜੇ ਪਾਸੇ ਕੋਈ ਚੰਦ ਬੰਦੇ ਇੱਦਾਂ ਦਾ ਕਰਦੇ, ਮੇਰੇ ਖਿਆਲ ਆਪਾਂ ਨੂੰ ਉਹਦੀ ਗੱਲ ਜ਼ਿਆਦਾ ਕਰਨੀ ਵੀ ਨਹੀਂ ਚਾਹੀਦੀ।
ਪਰ ਇਹ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਐਕਸ ਸੀਐਮ ਚਰਨਜੀਤ ਚੰਨੀ, ਵਿਜੇ ਸ਼ਰਮਾ ਟਿੰਕੂ ਹਲਕਾ ਇੰਚਾਰਜ, ਕਮਲਜੀਤ ਸਿੰਘ ਚਾਵਲਾ ਤੇ ਨਾਲ ਬਲਬੀਰ ਸਿੱਧੂ, ਉਹ ਵੀ ਰੈਲੀ 'ਚ ਨਹੀਂ ਪਹੁੰਚੇ। ਕੀ ਗੱਲ, ਬੁਲਾਇਆ ਨਹੀਂ ਸੀ ਜਾਂ ਫਿਰ ਕਿਤੇ ਨਾ ਕਿਤੇ ਉਹਨਾਂ ਦੀ ਨਾਰਾਜ਼ਗੀਆਂ ਨੇ ਕੁਛ, ਜਿਹੜਾ ਉਹਨਾਂ ਵੱਲੋਂ ਵੀ ਇੱਕ ਘਰ ਦੇ ਵਿੱਚ ਚਾਹ ਪਾਣੀ ਦਾ ਜਾਂ ਇਕੱਠ ਰੱਖਿਆ ਹੋਇਆ ਸੀ, ਕਿਵੇਂ ਲੱਗਦਾ ਸੇਮ ਦਿਨ ਦੇ ਵਿੱਚ ਹੀ?
ਚ ਚੰਨੀ ਜੀ ਨੂੰ ਕੋਈ ਆਪਣਾ ਸਿਹਤ ਪੱਖੋਂ ਥੋੜ੍ਹੇ ਬਿਮਾਰ, ਤੁਹਾਨੂੰ ਵੀ ਪਤਾ ਥੋੜ੍ਹੇ ਲੰਮੇ ਟਾਈਮ ਤੋਂ ਬਿਮਾਰ ਚੱਲ ਰਹੇ ਹੋ, ਅਤੇ ਟਾਈਫਾਈਡ ਹੋ ਕੇ ਹਟਿਆ ਉਹਨਾਂ ਨੂੰ, ਅਤੇ ਠੰਡ ਬਹੁਤ ਜ਼ਿਆਦਾ ਸੀ, ਸ਼ਾਇਦ ਇਸ ਕਰਕੇ ਨਹੀਂ ਆ ਪਾਏ ਉਹ। ਅਤੇ ਮੈਂ ਤਾਂ ਬਕਾਇਦਾ ਉਹਨੂੰ ਸੱਦਾ ਵੀ ਦਿੱਤਾ ਸੀਗਾ, ਅਤੇ ਪੀ ਸੀ ਸੀ ਬੰਨਿਓ ਵੀ ਸਾਰਿਆਂ ਨੂੰ ਮੈਸੇਜ ਇਹਦਾ ਲੱਗਿਆ ਸੀ। ਕੋਈ ਕਿਸੇ ਦੀ ਕੋਈ ਹੋਰ ਮਜਬੂਰੀ ਵੀ ਹੋ ਸਕਦੀ ਹੈ, ਅਤੇ ਕੋਈ ਇੱਦਾਂ ਦਾ ਕੋਈ ਨਹੀਂ ਵੀ ਕੋਈ ਜਾਣ ਬੁੱਝ ਕੇ ਨਹੀਂ ਆਇਆ।
ਇਹਨਾਂ ਨੂੰ ਮੈਂ ਪੁੱਛ ਰਿਹਾ ਕਿ ਤੁਸੀਂ ਸੁਨੇਹਾ ਭੇਜਿਆ ਸੀ ਜਾਂ ਫਿਰ ਹਾਈ ਕਮਾਨ ਨੇ ਕੋਈ ਪੰਜਾਬ ਦੀ ਨੇ ਭੇਜਿਆ ਹੋਵੇ ਕਿ ਭਾਈ ਤੁਹਾਡੇ ਇੱਥੇ ਕੁਰਾਲੀ ਦੇ ਵਿੱਚ ਰੈਲੀ ਹੋ ਰਹੀ ਹੈ, ਉੱਥੇ ਪਹੁੰਚੋ?
ਪੀ ਸੀ ਸੀ ਦਾ ਵੀ ਸੁਨੇਹਾ ਸੀ ਅਤੇ ਮੇਰਾ ਮੈਂ ਵੀ ਸੁਨੇਹਾ ਲਾਇਆ ਹੋਇਆ ਸੀਗਾ। ਪੀ ਸੀ ਸੀ ਬੰਨਿਓ ਸਾਰਿਆਂ ਨੂੰ ਸੁਨੇਹੇ ਲੱਗੇ ਅਤੇ ਮੈਂ ਖੁਦ ਵੀ ਸੁਨੇਹੇ ਲਾਏ ਹੋਏ ਸੀਗੇ।
ਤੇ ਲੋਕਾਂ ਦੇ ਜਾਂ ਫਿਰ ਤੁਹਾਡੀ ਪਾਰਟੀ ਦੇ ਵਰਕਰਾਂ ਦੇ ਜਿਹੜੇ ਨਾਰਾਜ਼ ਨੇ ਤੁਹਾਤੋਂ, ਉਹ ਇਹ ਕਹਿ ਰਹੇ ਨੇ ਕਿ ਪਟਿਆਲਾ ਦੇ ਵਿੱਚ ਹੀ ਕਿਉਂ ਰੱਖੀ ਹੈ ਤੁਸੀਂ ਆਪਣੀ ਇਹ ਰੈਲੀ, ਕਿ ਹੋਰ ਜਗ੍ਹਾ ਵੀ ਰੱਖ ਸਕਦੇ ਸੀ, ਹੋਰ ਕਿਤੇ ਸਾਂਝੀ ਜਗ੍ਹਾ ਰੱਖਦੇ, ਪਿੰਡ ਨੂੰ ਉੱਪਰ ਚੁੱਕਣ ਵਾਸਤੇ ਜਾਂ ਆਪਣੀ ਵਾਹ ਵਾਹ ਖੱਟਣ ਵਾਸਤੇ ਸਾਰਾ ਕੁਝ ਕੀਤਾ।
ਸਾਂਝੀ ਜਗ੍ਹਾ ਤਾਂ ਮੈਂ ਕਿਹੜੇ ਕੋਈ ਮੇਰੀ ਆਪਣੀ ਜਗ੍ਹਾ ਤਾਂ ਹੈ ਨਹੀਂ ਸੀ ਉਹ, ਮੈਨੂੰ ਬਾਈਪਾਸ
ਪਟਿਆਲੇ ਦਾ ਨਾਮ ਵੱਜਿਆ, ਕਹਿੰਦਾ ਪਟਿਆਲਾ ਸਾਹਮਣੇ ਆ ਗਿਆ।
ਬਾਈਪਾਸ 'ਤੇ ਜਗ੍ਹਾ ਸੀਗੀ। ਮੈਂ ਫਿਰ ਤੁਹਾਨੂੰ ਪਹਿ ਪਹਿਲਾਂ ਕਹਿ ਕੇ ਹਟਿਆ, ਤੁਸੀਂ ਖਰੜ ਹਲਕੇ ਦੀ ਭੂਗੋ ਭੂਗੋਲਿਕ ਸਥਿਤੀ ਦੇਖ ਲਓ, ਤਕਰੀਬਨ ਪਟਿਆਲਾ ਇੱਕ ਸੈਂਟਰ ਪੁਆਇੰਟ ਬਣਦਾ। ਅਤੇ ਬਾਕੀ ਦੇਖੋ ਥੋੜ੍ਹਾ ਮੈਨੂੰ ਹੋਰ ਇੱਕ ਇਹ ਤੋਂ ਬਿਨਾਂ ਵੀ ਮੈਨੂੰ ਮੇਰੇ ਆਲੇ ਦੁਆਲੇ ਦੇ ਪਿੰਡਾਂ ਤੋਂ ਵੱਧ ਹੁੰਗਾਰਾ ਮਿਲਦਾ, ਨਾਲ ਦੇ ਪਿੰਡਾਂ 'ਚੋਂ ਸੰਗਤ ਨੇ ਵੱਧ ਆਉਣਾ ਹੁੰਦਾ। ਮੈਂ ਉਹਨਾਂ ਦੀ ਸਹੂਲੀਅਤ ਮੁਤਾਬਕ ਦੇਖ ਕੇ ਰੈਲੀ ਉੱਥੇ ਰੱਖੀ ਹੈ। ਅਤੇ ਇੱਦਾਂ ਤਾਂ ਹੈ ਨਹੀਂ ਕੋਈ ਵੀ ਕੁਰਾਲੀ 'ਚ, ਪਹਿਲਾਂ ਮੈਂ ਕੁਰਾਲੀ 'ਚ ਜਗ੍ਹਾ ਲੱਭੀ, ਕੁਰਾਲੀ 'ਚ ਸਾਨੂੰ ਕੋਈ ਜਗ੍ਹਾ ਸੂਟੇਬਲ ਮਿਲੀ ਨਹੀਂ। ਦੁਸਹਿਰਾ ਗਰਾਊਂਡ ਸਾਡੇ ਕੋਲ ਸਾਨੂੰ ਸੀਗਾ ਛੋਟਾ ਸੀ ਅਤੇ ਗਰਾਊਂਡ ਅਸੀਂ ਖਰਾਬ ਨਹੀਂ ਸੀ ਕਰਨਾ ਚਾਹੁੰਦੇ, ਅਤੇ ਸੂਟੇਬਲ ਜਗ੍ਹਾ ਨਾ ਕੁਰਾਲੀ 'ਚ ਮਿਲਣ ਕਰਕੇ ਪਹਿਲਾਂ ਅਸੀਂ ਕੁਰਾਲੀ 'ਚ ਕੋਸ਼ਿਸ਼ ਕੀਤੀ, ਉਹ ਤੋਂ ਬਾਅਦ ਅਸੀਂ ਪਟਿਆਲੇ ਗਏ ਬਾਈਪਾਸ 'ਤੇ। ਈਵਨ ਜਿਨ੍ਹਾਂ ਦੀ ਜਗ੍ਹਾ ਉਹ ਉਹਨਾਂ ਨਾਲ ਮੇਰੇ ਬਹੁਤ ਜ਼ਿਆਦਾ ਸੰਬੰਧ ਵੀ ਵਧੀਆ ਨਹੀਂ, ਪਰ ਉਹਨਾਂ ਨੂੰ ਮੈਂ ਰਿਕੁਐਸਟ ਕੀਤੀ ਅਤੇ ਉਹਨਾਂ ਨੇ ਮੈਨੂੰ ਕਹਿ ਕਹਿ ਤਾ ਵੀ ਸਾਡੀ ਜਗ੍ਹਾ 'ਚ ਕਰ ਲਓ, ਕੋਈ ਦਿੱਕਤ ਨਹੀਂ।
ਅੱਛਾ, ਇੱਕ ਦੋ ਦਿਨ ਤੋਂ ਖਬਰਾਂ ਅਖਬਾਰਾਂ ਦੇ ਵਿੱਚ ਵਾਇਰਲ ਹੋ ਰਹੀਆਂ ਨੇ ਕਿ ਪਾਰਟੀ ਹਲਕਾ ਇੰਚਾਰਜ ਨੂੰ ਨੋਟਿਸ ਭੇਜਿਆ ਗਿਆ। ਇੱਕ ਪਾਸੇ ਹੀ ਪਤਾ ਲੱਗਿਆ ਕਿ ਜਿਸ ਬੰਦੇ ਨੇ ਨਾਅਰੇ ਲਾਏ ਸੀ ਉਸ ਨੂੰ ਪਾਰਟੀ ਤੋਂ ਬਾਹਰ ਵੀ ਕੱਢ ਦਿੱਤਾ। ਕਿੰਨੀ ਕੁ ਸੱਚਾਈ ਹੈ? ਤੁਹਾਡੇ ਕੋਲ ਨੋਟਿਸ ਪਹੁੰਚੇ ਨੇ ਜਾਂ ਫਿਰ ਇਹ ਮੀਡੀਆ ਦੇ ਵਿੱਚ ਖਬਰਾਂ ਕਿਵੇਂ ਪਹੁੰਚੀਆਂ? ਤੁਹਾਡੇ ਧਿਆਨ ਦੇ ਵਿੱਚ ਹੈ ਪੂਰਾ ਮਾਮਲਾ?
ਜਿਹੜਾ ਸ਼੍ਰੀ ਵਿਜੇ ਸ਼ਰਮਾ ਟਿੰਕੂ ਜੀ ਨੂੰ ਨੋਟਿਸ ਪਾਰਟੀ ਨੇ ਕੱਢਿਆ ਏ, ਸ਼ੋਅ ਕਾਜ਼ ਨੋਟਿਸ ਦਿੱਤਾ ਏ, ਉਹ ਮੈਂ ਹੀ ਇਸ਼ੂ ਕੀਤਾ ਪ੍ਰੈਸ ਨੂੰ।
ਅੱਛਾ, ਤੁਸੀਂ ਭੇਜਿਆ?
ਹਾਂ, ਪਾਰਟੀ ਵੱਲੋਂ, ਹਾਂ, ਮੈਂ ਮੈਂ ਇਸ਼ੂ ਕੀਤਾ ਪ੍ਰੈਸ ਨੂੰ, ਮੈਂ ਇਸ਼ੂ ਕੀਤਾ ਪ੍ਰੈਸ ਨੂੰ ਅਤੇ ਮੈਨੂੰ ਪਾਰਟੀ ਵੱਲੋਂ ਆਇਆ ਸੀਗਾ ਦਫ਼ਤਰ ਤੋਂ ਸਾਡੇ ਤੋਂ ਵੀ ਨੋਟਿਸ ਹੈ ਭਾਈ ਤੂੰ ਪ੍ਰੈਸ ਨੂੰ ਇਸ਼ੂ ਕਰ। ਪ੍ਰੈਸ ਨੂੰ ਮੈਂ ਮੈਂ ਹੀ ਇਸ਼ੂ ਕੀਤਾ। ਹਾਂ, ਉਹਨਾਂ ਨੂੰ ਸ਼ੋਅ ਕਾਜ਼ ਨੋਟਿਸ ਅਸੀਂ ਦਿੱਤਾ ਏ ਕਿਉਂਕਿ ਉਹਨਾਂ ਨੇ ਧਰਨੇ ਦੇ ਵਿੱਚ ਉਹਨਾਂ ਨੂੰ ਆਉਣਾ ਚਾਹੀਦਾ ਸੀ ਹਲਕਾ ਇੰਚਾਰਜ ਹੋਣ ਦੇ ਨਾਤੇ, ਪਰ ਉਹ ਧਰਨੇ 'ਚ ਨਹੀਂ ਆਏ। ਉਸ ਦੇ ਦੌਰਾਨ ਚਲੋ ਨਹੀਂ ਆਏ, ਵੱਖਰੀ ਗੱਲ ਹੈ। ਪੈਰਲਲ ਆਪਣੇ ਘਰ ਇੱਕ ਛੋਟਾ ਜਿਹਾ ਕੋਈ ਵੀਹ ਪੰਜਾਹ ਬੰਦੇ ਇਕੱਠੇ ਕਰਕੇ ਕੋਈ ਪ੍ਰੋ ਪ੍ਰੋਗਰਾਮ ਰੱਖ ਲਿਆ, ਉਹ ਵੀ ਰੱਖ ਲਿਆ, ਉਹ ਵੀ ਮਨਜ਼ੂਰ ਹੈ। ਉਹਦੇ 'ਚ ਸਾਡੇ ਪਾਰਟੀ ਪ੍ਰਧਾਨ ਦੀ ਮੁਰਦਾਬਾਦ ਕਰਾਉਣੀ ਉਹ ਤਾਂ ਬਹੁਤ ਮੰਦਭਾਗੀ ਹੈ। ਇਹ 'ਤੇ ਮਤਲਬ ਘਟੀਆ ਕੰਮ ਹੋ ਨਹੀਂ ਸਕਦਾ ਜੋ ਉਹਨਾਂ ਨੇ ਕੀਤਾ ਹੈ, ਅਤੇ ਉਹਦੇ ਕਰਕੇ ਬਣਦੀ ਸੀ ਉਹਨਾਂ ਉਹਨਾਂ 'ਤੇ ਇਹ ਕਾਰਵਾਈ। ਅਤੇ ਜਿਨ੍ਹਾਂ ਨੇ ਮੇਨ ਨਾਅਰੇ ਲਾਏ ਹੈ, ਰੈਲੀ 'ਚ ਵੀ ਸੀ ਕਮਲਾ, ਪਤਾ ਨਹੀਂ ਉੱਥੇ ਜਾ ਕੇ ਕਿਉਂ ਨਾਅਰੇ ਮਾਰਨ ਲੱਗੇ। ਸਾਡੀ ਰੈਲੀ 'ਚੋਂ ਈਵਨ ਵੜਿੰਗ ਸਾਹਿਬ ਨੂੰ ਅਸਕੋਰਟ ਕਰਕੇ ਸਟੇਜ 'ਤੇ ਛੱਡ ਕੇ ਆਇਆ। ਮੈਂ ਤਾਂ ਮੈਨੂੰ ਸਮਝ ਨਹੀਂ ਆਉਂਦੀ ਉਹ ਕੀ ਉਹਨੂੰ ਕੀ ਇਹੋ ਜਿਹੀ ਕੀ ਮਜਬੂਰੀ ਬਣ ਗਈ ਕਿ ਪਾਰਟੀ ਪ੍ਰਧਾਨ ਦੇ ਮੁਰਦਾਬਾਦ ਦੇ ਉੱਥੋਂ ਉਹਨੂੰ ਉਹਨੂੰ ਨਾਅਰੇ ਲਾਉਣੇ ਪੈ ਗਏ। ਬੜੀ ਮਾੜੀ ਗੱਲ ਹੈ ਅਤੇ ਇਹਦੇ 'ਤੇ ਕਾਰਵਾਈ ਬਣਦੀ ਸੀ। ਛੇ ਸਾਲ ਲਈ ਪਾਰਟੀ 'ਚੋਂ ਕੱਢਤਾ ਹੈ। ਸਾਡੇ ਉਹ ਸੋਸ਼ਲ ਮੀਡੀਆ ਦੇ ਇੰਚਾਰਜ ਸੀਗੇ, ਪਰ ਜੇ ਇੱਦਾਂ ਕੋਈ ਪਾਰਟੀ ਦੀ ਗ ਖਿਲਾਫ ਗਤੀਵਿਧੀਆਂ ਕਰੂਗਾ, ਕੋਈ ਵੀ ਹੋਵੇ, ਉਹਨੂੰ ਉਹਦੀ ਸਜ਼ਾ ਜ਼ਰੂਰ ਮਿਲੇਗੀ।
ਅੱਛਾ, ਜਿਹੜੀ ਤੁਸੀਂ ਗੱਲ ਕੀਤੀ ਹੈ ਛੇ ਸਾਲ ਵਾਸਤੇ ਪਾਰਟੀ ਤੋਂ ਬਾਹਰ ਕੱਢ ਦਿੱਤਾ, ਕੁਝ ਗੱਲਾਂ ਇਹ ਵੀ ਸਾਹਮਣੇ ਆ ਰਹੀਆਂ ਨੇ ਕਿ ਕਿਤੇ ਰਣਜੀਤ ਸਿੰਘ ਜੀਤੀ ਨੇ ਤਾਂ ਨਹੀਂ ਸਿਖਾ ਕੇ ਭੇਜਤਾ ਤੂੰ ਰੈਲੀ 'ਚ Raja Waring ਦੇ ਨਾਲ ਖੜ੍ਹ ਜਾ, ਉੱਥੇ ਜਾ ਕੇ ਨਾਅਰੇਬਾਜ਼ੀ ਕਰ ਦੋ ਕਿ ਬਦਨਾਮੀ ਹੋਊਗੀ ਵਿਜੇ ਸ਼ਰਮਾ ਟਿੰਕੂ ਦੀ, ਐਦਾਂ ਦੀ ਵੀ ਗੱਲਾਂ ਚੱਲ ਰਹੀਆਂ ਨੇ। ਇਹ ਇਹਦੇ ਵਿੱਚ ਕਿੰਨੀ ਸੱਚਾਈ ਲੱਗਦੀ ਤੁਹਾਡੀ?
ਮੈਂ ਪਾਰਟੀ ਦਾ ਵਫਾਦਾਰ ਸਿਪਾਹੀ ਹਾਂ, ਮੈਂ ਵੜਿੰਗ ਸਾਹਿਬ ਦਾ ਬੂਟਾ ਲਾਇਆ ਹੋਇਆ, ਮੈਂ ਇਹੀ ਜਿਹੀ ਗੁਸਤਾਖੀ ਕਰ ਸਕਦਾ ਵੀ ਉਹਨਾਂ ਨੂੰ ਉਹਨਾਂ ਨੂੰ ਮੁਰਦਾਬਾਦ ਕਹਿ ਦੇਵਾਂ? ਇਹ ਨਹੀਂ ਹੋ ਸਕਦਾ, ਇਹ ਕਦੇ ਵੀ ਨਹੀਂ ਹੋ ਸਕਦਾ, ਕਿਉਂਕਿ ਮੇਰਾ ਬੂਟਾ ਉਹਨਾਂ ਰਾਹੀਂ ਲੱਗਿਆ, ਉਹਨਾਂ ਮੈਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ। ਮੈਂ ਕਹਿਣਾ ਤਾਂ ਕਰਾਉਣਾ ਤਾਂ ਦੂਰ ਦੀ ਗੱਲ, ਮੈਂ ਸੋਚ ਵੀ ਨਹੀਂ ਸਕਦਾ, ਇਹ ਗੱਲ ਮੇਰੇ ਜ਼ਿਹਨ 'ਚ ਵੀ ਨਹੀਂ ਆ ਸਕਦੀ।
ਹਲਕਾ ਇੰਚਾਰਜ ਲੱਗਣ ਦੀ ਤਿਆਰੀਆਂ ਤਾਂ ਨਹੀਂ ਕਿਤੇ ਰਣਜੀਤ ਸਿੰਘ ਜੀਤੀ ਕਰ ਰਿਹਾ? ਕਿਉਂਕਿ ਇੱਕ ਪਾਸੇ ਜਦੋਂ ਇੱਦਾਂ ਦੀ ਨੈਗੇਟਿਵ ਰਿਪੋਰਟ ਜਾਣੀ ਹੈ ਪੰਜਾਬ ਪ੍ਰਧਾਨ ਕੋਲ, ਤਾਂ ਦੂਜੇ ਪਾਸੇ ਰਣਜੀਤ ਸਿੰਘ ਜੀਤੀ ਦੀ ਵਾਹ ਵਾਹ ਹੋ ਗਈ, ਕਿਤੇ ਹਲਕਾ ਇੰਚਾਰਜ ਲੱਗਣ ਦੀ ਤਿਆਰੀ ਤਾਂ ਨਹੀਂ ਚੱਲ ਰਹੀ ਤੁਹਾਡੀਆਂ? ਤੇ ਟਿਕਟ ਦੇ ਦਾਅਵੇਦਾਰ ਤਾਂ ਬਣਨਾ ਚਾਹੁੰਦੇ ਹੋਣੇ।
ਡੇਰਾਬੱਸੀ, ਮੋਹਾਲੀ, ਖਰੜ ਅਤੇ ਮੈਂ ਤਿੰਨ ਹਲਕਿਆਂ ਦੇ ਉੱਤੇ ਮੈਂ ਪ੍ਰਧਾਨ ਹੈ ਅਤੇ ਮੈਂ ਹਲਕਾ ਇੰਚਾਰਜ ਲੱਗਣ ਵਾਲਾ ਤਾਂ ਮਤਲਬ ਕੋਈ ਇੱਦਾਂ ਦਾ ਉਹ ਨਹੀਂ ਹੈ। ਅਤੇ ਟਿਕਟ ਰਹੀ ਗੱਲ ਟਿਕਟ ਦੀ, ਇਹ ਪਾਰਟੀ ਨੇ ਦੇਖਣਾ, ਜੋ ਕੰਮ ਕਰੂਗਾ ਪਾਰਟੀ ਨੇ ਉਹਨੂੰ ਆਪਣਾ ਮਾਣ ਸਤਿਕਾਰ ਦੇਣਾ। ਮੈਨੂੰ ਵਰਕ ਕੀਤਾ, ਮੈਨੂੰ ਦਿੱਤਾ ਏ, ਜੇ ਹੁਣ ਮੈਂ ਵਰਕ ਕਰੂੰਗਾ, ਹੁਣ ਤੁਸੀਂ ਦੇਖਿਆ ਹੀ ਹੈ ਮੇਰਾ ਇਕੱਠ ਅਤੇ ਦਾਅਵੇਦਾਰੀ ਨੈਚੁਰਲੀ ਜੇ ਪਾਰਟੀ ਚੰਗਾ ਚਾਹੂਗੀ, ਜਿਹੜੀ ਉਹਦੇ ਨੂੰ ਚਾਹੂਗੀ, ਮੈਂ ਲੜੂੰਗਾ ਪਾਰਟੀ ਵੱਲੋਂ। ਇਹ ਪਾਰਟੀ ਨੇ ਦੇਖਣਾ, ਪਾਰਟੀ ਦਾ ਕੰਮ ਹੈ, ਮੇਰਾ ਨਹੀਂ ਹੈ।
ਬਲਬੀਰ ਸਿੰਘ ਸਿੱਧੂ ਨਾਲ ਕਿੱਦਾਂ ਦੇ ਸੰਬੰਧ ਨੇ? ਕਿਉਂਕਿ ਬਲਬੀਰ ਸਿੰਘ ਸਿੱਧੂ ਸੋਲਾਂ ਤਰੀਕ ਨੂੰ ਕੁਰਾਲੀ ਦੇ ਵਿੱਚ ਪਹੁੰਚੇ ਨੇ ਪਰ ਰੈਲੀ ਦੇ ਵਿੱਚ ਨਹੀਂ ਪਹੁੰਚੇ। ਕੀ ਗੱਲ ਲੱਗਦਾ ਕਿ ਰੈਲੀ ਦੂਰ ਪੈ ਗਈ ਜਾਂ ਫਿਰ ਤੁਹਾਡੇ ਨਾਲ ਸੰਬੰਧ ਸਹੀ ਨਹੀਂ ਸੀ ਤਾਂ ਕਰਕੇ ਨਹੀਂ ਆਏ?
ਕੋ ਕੋਈ ਕੋਈ ਮਜਬੂਰੀ ਹੋ ਸਕਦੀ ਉਹਨਾਂ ਦੀ, ਮੈਂ ਇਹਦੇ 'ਤੇ ਤਾਂ ਬਲਬੀਰ ਸਿੰਘ ਸਿੱਧੂ ਹੀ ਦੱਸ ਸਕਦੇ ਆ, ਮੈਂ ਇਹਦੇ 'ਤੇ ਕੋਈ ਕਮੈਂਟ ਨਹੀਂ ਕਰ ਸਕਦਾ, ਕਿਉਂਕਿ ਇਹ ਸਿੱਧੂ ਸਾਹਿਬ ਹੀ ਦੱਸ ਸਕਦੇ ਵੀ ਇੱਕ ਪਾਸੇ ਜਿੱਥੇ ਸਾਰੀ ਹਾਈ ਕਮਾਂਡ ਸੀ, ਈਵਨ ਸਾਡੇ ਇੰਚਾਰਜ ਸੀਗੇ, ਉੱਥੇ ਕਿਉਂ ਨਹੀਂ ਆਏ ਉਹ, ਅਤੇ ਇੱਕ ਛੋਟੇ ਜਿਹੇ ਪ੍ਰੋਗਰਾਮ 'ਤੇ ਕਿਉਂ ਚਲੇ, ਇਹ ਉਹ ਦੱਸ ਸਕਦੇ, ਮੈਂ ਨਹੀਂ ਦੱਸ ਸਕਦਾ ਇਹਦੇ ਬਾਰੇ।
ਅੱਛਾ, ਇਹ ਇੱਕ ਗੱਲ ਇਹ ਵੀ ਪੁੱਛਣੀ ਸੀ ਕਿ ਜਿਵੇਂ Raja Waring ਨੇ ਪਿਛਲੇ ਦਿਨੀ ਬਿਆਨ ਦਿੱਤੇ ਸੀ ਕਿ ਜੋ ਅਨੁਸ਼ਾਸਨ ਭੰਗ ਕਰੇਗਾ, ਤੁਹਾਡੀ ਰੈਲੀ ਤੋਂ ਪਹਿਲਾਂ ਦੀ ਗੱਲ ਕਰਦਾ ਮੈਂ, ਕਿ ਜੋ ਅਨੁਸ਼ਾਸਨ ਭੰਗ ਕਰੇਗਾ ਉਸ ਨੂੰ ਪਾਰਟੀ ਬਾਹਰ ਦਾ ਰਸਤਾ ਵੀ ਦਿਖਾ ਸਕਦੀ ਹੈ, ਉਸ ਨੂੰ ਨੋਟਿਸ ਵੀ ਭੇਜ ਸਕਦੀ ਹੈ, ਭਾਵੇਂ ਉਹ ਨਵਜੋਤ ਸਿੰਘ ਸਿੱਧੂ ਦੇ ਵੱਲ ਇਸ਼ਾਰਾ ਹੋਵੇ ਜਾਂ ਫਿਰ ਕਿਸੇ ਹੋਰ ਵਰਕਰਾਂ ਦੇ ਵੱਲ ਵੱਲ ਹੋਵੇ। ਤਾਂ ਇਸ ਨੂੰ ਲੈ ਕੇ ਲੱਗਦਾ ਕਿ ਜਿਹੜਾ ਐਕਸ਼ਨ ਹੋਇਆ ਤੁਹਾਡੇ ਮੁਤਾਬਕ ਕਿਆ ਲੱਗਦਾ ਸਹੀ ਕੀਤਾ ਇਹ, ਜਾਂ ਫਿਰ ਕਿਤੇ ਨਾ ਕਿਤੇ ਸੋਚ ਲੈਣਾ ਚਾਹੀਦਾ ਤੁਹਾਡੀ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਨੂੰ ਕਿ ਹਾਂ ਕੱਢਣ ਤੋਂ ਪਹਿਲਾਂ ਜਾਂ ਨੋਟਿਸ ਭੇਜਣ ਤੋਂ ਪਹਿਲਾਂ?
ਅਨੁਸ਼ਾਸਨ ਪਹਿਲਾਂ ਹੈ, ਬਾਕੀ ਸਭ ਬਾਅਦ 'ਚ ਹੈ। ਜੇ ਪਾਰਟੀ ਦੇ ਅਸੀਂ ਸਿਪਾਹੀ ਆਪਣੇ ਆਪ ਨੂੰ ਕਹੁੰਦੇ ਅਸੀਂ ਸਿਪਾਹੀ ਪਾਰਟੀ ਦੇ, ਅਨੁਸ਼ਾਸਨ 'ਚ ਅਸੀਂ ਰਹਿੰਦੇ ਨਹੀਂ, ਅਸੀਂ ਕਰ ਕਰੀਏ ਆਪ ਹੁਦਰੀਆਂ ਫਿਰ ਨਹੀਂ ਚੱਲਦਾ। ਅਨੁਸ਼ਾਸਨ ਪਹਿਲਾਂ ਹੈ। ਤੁਸੀਂ ਦੇਖਿਆ ਹੀ ਹੈ ਸਾਡੀ ਪਾਰਟੀ ਦਾ ਹਾਲ, ਆ ਬਾਈ ਦੀਆਂ ਇਲੈਕਸ਼ਨ ਹਾਰਨ ਤੋਂ ਬਾਅਦ ਕਿਵੇਂ ਲਾਈਨ ਬਣਾ ਕੇ ਲੀਡਰ ਰੋਜ਼ ਅੱਜ ਉਹ ਛੱਡ ਗਿਆ, ਕੱਲ੍ਹ ਉਹ ਛੱਡ ਗਿਆ, ਪਰਸੋਂ ਉਹ ਛੱਡ ਗਿਆ, ਮਤਲਬ ਕਿਵੇਂ ਖਾ ਪਾਰਟੀ ਖਾਲੀ ਹੋਣ ਲੱਗ ਗਈ ਸੀ, ਕਿਵੇਂ ਦੁਬਾਰੇ ਲਾਈਨ ਬਣਾਈ ਖੜ੍ਹੇ ਪਾਰਟੀ 'ਚ ਵੜਨ ਵਾਸਤੇ। ਉਹ ਜਿੱਡੀ ਲੰਮੀ ਲਾਈਨ ਗਈ ਸੀ ਨਾ, ਉਹ ਤੇ ਲੰਮੀ ਲਾਈਨ ਵੜਨ ਲਈ ਖੜ੍ਹੀ ਹੈ। ਸਾਰੇ ਵਾਪਸ ਆ ਰਹੇ, ਈਵਨ ਅਕਾਲੀ ਦਲ ਨੂੰ ਛੱਡ ਕੇ ਵੀ ਆ ਰਹੇ, ਆਪ ਨੂੰ ਛੱਡ ਕੇ ਵੀ ਸਾਡੇ ਕੋਲ ਆ ਰਹੇ, ਬੀਜੇਪੀ ਛੱਡ ਕੇ ਬਹੁਤ ਵੱਡੇ ਜ਼ਿਆਦਾ ਲੀਡਰ ਆ ਗਏ। ਇਹ ਸਿਰਫ ਤੇ ਸਿਰਫ ਵੜਿੰਗ ਸਾਹਿਬ ਦੀ ਮਿਹਨਤ ਹੈ। ਉਹਨਾਂ ਨੇ ਗਰਾਊਂਡ ਲੈਵਲ 'ਤੇ ਕੰਮ ਕੀਤਾ ਪਿਛਲੇ ਡੇਢ ਪੌਣੇ ਦੋ ਸਾਲ, ਕਿਵੇਂ ਭਾਰਤ ਜੋੜੋ ਯਾਤਰਾ ਐਡੀ ਵੱਡੀ ਸਫਲਤਾ ਪੰਜਾਬ 'ਚ ਹੋਈ ਹੈ, ਇਹ ਸਿਰਫ ਵੜਿੰਗ ਸਾਹਿਬ ਦੀ ਬਦੌਲਤ ਹੈ। ਵੜਿੰਗ ਤੇ ਬਾਜਵਾ ਦੀ ਜੋੜੀ, ਇਸ ਜੋੜੀ ਨੇ ਬਹੁਤ ਵਧੀਆ ਕੰਮ ਕੀਤਾ ਅਤੇ ਅੱਜ ਜਿਹੜਾ ਸਾ ਹੋਰ ਪਾਰਟੀਆਂ ਦਾ ਰੁਝਾਨ ਸਾਡੀ ਪਾਰਟੀ 'ਚ ਸ਼ਾਮਲ ਹੋਣ ਦਾ ਬਾਕੀ ਰਵਾਇਤੀ ਪਾਰਟੀਆਂ 'ਚੋਂ, ਉਹ ਇਸੇ ਕਰਕੇ ਇਹਨਾਂ ਦੀ ਮਿਹਨਤ ਕਰਕੇ ਹੀ ਹੈ।
ਅੱਛਾ, ਇੱਕ ਪਾਸੇ ਤੁਸੀਂ ਰੋਸ ਰੈਲੀ ਕਰ ਰਹੇ ਹੋ ਪੰਜਾਬ ਸਰਕਾਰ ਦੇ ਖਿਲਾਫ ਕਿ ਹਾਂ ਸਰਕਾਰ ਵਧੀਆ ਕੰਮ ਨਹੀਂ ਕਰ ਰਹੀ, ਧੱਕੇਸ਼ਾਹੀਆਂ ਹੋ ਰਹੀਆਂ ਨੇ, ਪਰ ਦੂਜੇ ਪਾਸੇ ਤੁਹਾਡਾ ਮਹਾਗਠਬੰਧਨ ਹੋ ਰਿਹਾ ਹੈ, ਰਿਲਾਇੰਸ ਹੋ ਰਿਹਾ ਹੈ, ਚੰਡੀਗੜ੍ਹ ਦੇ ਵਿੱਚ ਸ਼ੁਰੂਆਤ ਹੋ ਗਈ, ਫਿਰ ਹੁਣ ਪੰਜਾਬ ਦੇ ਵਿੱਚ ਵੀ ਐਮਪੀ ਚੋਣਾਂ ਦੇ ਵਿੱਚ ਕਈ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਲੋੜ ਪੈ ਸਕਦੀ ਹੈ ਕਾਂਗਰਸ ਨੂੰ, ਕਿਉਂਕਿ ਕਾਂਗਰਸ ਦੇ ਆਪਸੀ ਕ- ਖਿੱਚੋਤਾਣੀ ਕਰਕੇ ਇਹਨਾਂ ਦੀ ਅੱਗੇ ਐਮਪੀ ਚੋਣਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਇਹਨਾਂ ਨੂੰ ਨੁਕਸਾਨ ਹੋ ਸਕਦਾ ਹੈ। ਤਾਂ ਇਹ ਕਿਵੇਂ ਫਿਰ ਤੁਸੀਂ ਇੱਕ ਪਾਸੇ ਰੋਸ ਰੈਲੀ ਹੈ, ਇੱਕ ਪਾਸੇ ਤੁਹਾਡਾ ਅ, ਜੱਫੀਆਂ ਪਾ ਰਹੇ ਤੁਸੀਂ?
ਦੇਖੋ, ਜੱਫੀ ਜਿਹੜੀ ਤੁਸੀਂ ਗੱਲ ਕਰਦੇ ਚੰਡੀਗੜ੍ਹ 'ਚ ਪਈ ਹੈ, ਪੰਜਾਬ 'ਚ ਐਵੇਂ ਦੀ ਕੋਈ ਜੱਫੀ ਨਹੀਂ ਪਈ ਹੈਗੀ, ਕਿਉਂਕਿ ਪੰਜਾਬ 'ਚ ਤਕਰੀਬਨ ਸਾਡੇ ਮੈਂ ਜ਼ਿਲ੍ਹਾ ਪ੍ਰਧਾਨਾਂ ਦੀ, ਸਾਡੇ ਜ਼ਿਲ੍ਹਾ ਪ੍ਰਧਾਨ ਦੀ ਜਦੋਂ ਮੀਟਿੰਗ ਸੀਗੀ ਇੰਚਾਰਜ ਸਾਹਿਬ ਨਾਲ, ਦਵਿੰਦਰ ਯਾਦਵ ਜੀ ਨਾਲ, ਤਕਰੀਬਨ ਬਹੁਤ ਗਿਣਤੀ ਸਾਡੀ ਗੱਠਜੋੜ ਦੇ ਹੱਕ 'ਚ ਨਹੀਂ ਹੈਗੀ, ਕਿਉਂਕਿ ਦੇਸ਼ ਅਤੇ ਪੰਜਾਬ ਦੇ ਹਾਲਾਤ ਅਲੱਗ ਨੇ। ਇੱਥੇ ਤਾਂ ਪੰਜਾਬ 'ਚ ਤਾਂ ਸਾਡਾ ਅਲਾਇੰਸ ਵੀ ਇਹਨਾਂ ਨਾਲ ਆਪ ਨਾਲ ਹੋਵੇ ਨਾ ਹੋਵੇ, ਬੀਜੇਪੀ ਫਿਰ ਵੀ ਸ਼ਾਇਦ ਕੋਈ ਸੀਟ ਜਿੱਤੇ। ਇੱਥੇ ਬੀਜੇਪੀ ਕੋਲ ਕੁਝ ਵੀ ਨਹੀਂ ਹੈ। ਬੀਜੇਪੀ ਦੇ ਖਿਲਾਫ ਕਰਨਾ ਨਾ ਅਲਾਇੰਸ, ਇੱਥੇ ਅਲਾਇੰਸ ਕਰਨ ਸਾਨੂੰ ਲੋੜ ਨਹੀਂ ਹੈਗੀ। ਇੱਥੇ ਤਾਂ ਮੈਕਸੀਮਮ ਸੀਟਾਂ ਕਾਂਗਰਸ ਜਿੱਤੂਗੀ, ਨਾਲ ਆਪ ਜਿੱਤੂਗੀ, ਅਤੇ ਬਾਅਦ 'ਚ ਕਰ ਲੈਣ ਜਾ ਕੇ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਜਦੋਂ ਮੋਦੀ ਨੂੰ ਲਾਉਣਾ। ਪਰ ਇੱਥੇ ਸਾਨੂੰ ਲੱਗਦਾ ਨਹੀਂ ਹੈਗਾ, ਪੰਜਾਬ ਦੇ ਹਾਲਾਤ ਬਾਕੀ ਮੁਲਕ ਨਾਲੋਂ ਅਲੱਗ ਨੇ, ਇੱਥੇ ਬੀਜੇਪੀ ਹੈ ਨਹੀਂ।
ਕਲੇਸ਼ ਕਲੇਸ਼ ਨੂੰ ਕਿਵੇਂ ਖਤਮ ਕਰੋਗੇ ਜਿਹੜਾ ਇਹ ਤਾਂ ਵੱਧ ਹੀ ਜਾ ਰਿਹਾ ਤੁਹਾਡਾ? ਕਿਉਂਕਿ ਨਵਜੋਤ ਸਿੰਘ ਸਿੱਧੂ ਆਪਣੀ ਡਫਲੀ ਵਜਾ ਰਹੇ ਨੇ, Raja Waring ਜੀ ਆਪਣੀ ਰੈਲੀਆਂ ਕਰ ਰਹੇ ਨੇ, ਚੰਨੀ ਚੰਨੀ ਰੈਲੀਆਂ 'ਚ ਪਹੁੰਚ ਨਹੀਂ ਰਹੇ, ਤੁਹਾਡਾ ਇੱਥੇ ਕੁਰਾਲੀ ਦੇ ਵਿੱਚ ਇਹ ਨਵਾਂ ਕਾਂਡ ਕਲੇਸ਼ ਸ਼ੁਰੂ ਹੋ ਗਿਆ, ਤਾਂ ਇਸ ਨੂੰ ਕਿਵੇਂ ਖਤਮ ਕਰੋਗੇ ਐਮਪੀ ਚੋਣਾਂ ਤੱਕ, ਪੰਚਾਇਤੀ ਚੋਣਾਂ ਤੱਕ? ਇਹਦਾ ਵੀ ਕੋਈ ਹੱਲ ਲੱਭਿਆ ਪਾਰਟੀ ਨੇ ਕਿ ਨਹੀਂ?
ਸਾਡੀ ਪਾਰਟੀ ਹੈ ਨਾ, ਇੱਥੇ ਹਰ ਕਿਸੇ ਨੂੰ ਗੱਲ ਕਹਿਣ ਦਾ ਬਹੁਤ ਇੱਕ ਖੁੱਲ੍ਹਾ ਉਹ ਹੈ, ਐਡਾ ਐਡਾ ਦਾ ਮੰਚ ਹੈ ਸਾਡੀ ਪਾਰਟੀ। ਜਮਹੂਰੀਅਤ ਜੇ ਅਸਲ ਮਾਅਨੇ 'ਚ ਕਿਸੇ ਪਾਰਟੀ 'ਚ ਹੈਗੀ ਤਾਂ ਉਹ ਕਾਂਗਰਸ 'ਚ ਹੈ। ਹਰ ਬੰਦਾ ਕੋਈ ਆਪਣੀ ਗੱਲ ਰੱਖ ਸਕਦਾ, ਨਹੀਂ ਤਾਂ ਬਾਕੀ ਬੀਜੇਪੀ 'ਚ ਜੋ ਮੋਦੀ ਨੇ ਕਹਿ ਤਾ ਉਹ ਹੋ ਗਿਆ, ਕਿਸੇ ਕੋਲ ਕੋਈ ਹੱਕ ਨਹੀਂ ਵੀ ਉਹਦੀ ਗੱਲ ਕੱਟ ਸਕੇ। ਆਪ 'ਚ ਜੋ ਕੇਜਰੀਵਾਲ ਨੇ ਕਹਿ ਤਾ, ਇਹਦੇ ਸੁਪਰੀਮੋ ਨੇ ਕਹਿ ਤਾ, ਹੋ ਗਿਆ, ਕਿਸੇ ਦੀ ਔਕਾਤ ਨਹੀਂ ਵੀ ਉਹਦੇ ਸਾਹਮਣੇ ਬੋਲ ਸਕੇ। ਸਾਡੀ ਇੱਕ ਪਾਰਟੀ ਐਵੇਂ ਦੀ ਪਾਰਟੀ ਹੈ, ਸਾਡੇ 'ਚ ਥੋੜ੍ਹੀ ਜ਼ਿਆਦਾ ਹੀ ਹੈ ਜਮਹੂਰੀਅਤ, ਜਦ ਕਿ ਉਹ ਕਈ ਵਾਰ ਗੱਲਾਂ ਵਿਚਾਰਾਂ ਦੀ ਲੜਾਈ ਦੇ ਵਿੱਚ ਇਹ ਲੱਗਦਾ ਵੀ ਸੱਚੀ ਲੜ ਰਹੇ, ਐਵੇਂ ਦਾ ਕੁਛ ਨਹੀਂ ਹੈ। ਸਾਡੇ ਇੰਚਾਰਜ ਸਾਹਿਬ ਬਹੁਤ ਮਿਹਨਤ ਨਾਲ ਲੱਗੇ ਹੋਏ, ਸ਼ਿੱਦਤ ਨਾਲ ਲੱਗੇ ਹੋਏ। ਪਹਿਲਾਂ ਤਿੰਨ ਦਿਨ ਲਾ ਕੇ ਗਏ ਉਹ, ਅਤੇ ਉਸ ਦਿਨ ਰੈਲੀ 'ਚ ਵੀ ਆ ਕੇ ਗਏ। ਹੁਣ ਫੇਰ ਤਿੰਨ ਦਿਨ ਲਈ ਐਸੇ ਮੰਥ ਦੇ ਐਂਡ 'ਚ ਤਿੰਨ ਦਿਨ ਦਾ ਫੇਰ ਉਹਦਾ ਪ੍ਰੋਗਰਾਮ ਹੈ ਪੰਜਾਬ ਦਾ। ਤਕਰੀਬਨ ਉਹ ਸਾਡਾ ਸਾਰਾ ਕੁਛ ਠੀਕ ਕਰ ਦੇਣਗੇ ਲੀਡਰਸ਼ਿਪ ਨੂੰ, ਸੀਨੀਅਰ ਲੀਡਰਸ਼ਿਪ ਨੂੰ। ਦੇਖੋ, ਮੈਂ ਕਹਾਂ ਮੈਂ ਬਾਜਵਾ ਸਾਹਿਬ ਨੂੰ ਕੁਛ ਕਹਿ ਸਕਦਾ, ਸਿੱਧੂ ਸਾਹਿਬ ਨੂੰ ਕੁਛ ਕਹਿ ਸਕਦਾ ਜਾਂ ਵੜਿੰਗ ਸਾਹਿਬ ਨੂੰ ਕਹਿ ਸਕਦਾ, ਮੇਰੀ ਔਕਾਤ ਨਹੀਂ ਹੈ। ਹਾਂ, ਅਸੀਂ ਸਲਾਹ ਜ਼ਰੂਰ ਦੇ ਦਿੰਦੇ ਉਹਨਾਂ ਨੂੰ, ਦੇ ਮੰਨ ਮੰਨਦੇ ਵੀ ਬੜੇ ਲੀਡਰ ਹੈਗੇ ਉਹ, ਸਾਡੇ ਇੰਚਾਰਜ ਸਾਹਿਬ ਲੱਗੇ ਵੇ। ਤਕਰੀਬਨ ਉਹਨਾਂ ਨੇ ਆਉਣ ਵਾਲੇ ਪੰਦਰਾਂ ਦਿਨ ਦੇ, ਵੀਹ ਦਿਨ ਦੇ ਵਿੱਚ ਵੀ ਸਾਰਾ ਕੁਛ ਸਮੂਥ ਹੋ ਜਾਏਗਾ। ਤੁਸੀਂ ਦੇਖੋਗੇ ਸਾਡੀ ਪਾਰਟੀ ਇਕਜੁੱਟ ਹੋ ਕੇ ਚੋਣਾਂ ਲੜੇਗੀ।
ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਐਮਪੀ ਚੋਣਾਂ ਦੀ ਫੁੱਲ ਤਿਆਰੀ ਹੈ ਫਿਰ ਕਾਂਗਰਸ ਦੀ, ਜਾਂ ਪੰਚਾਇਤੀ ਚੋਣਾਂ ਵੀ ਆਉਣ ਵਾਲੀਆਂ ਨੇ, ਉਹਨਾਂ ਨੂੰ ਲੈ ਕੇ ਕਿੰਨੀ ਕੁ ਤਿਆਰੀ ਖਿੱਚੀ ਹੋਈ ਹੈ?
ਤੁਸੀਂ ਦੇਖਿਆ ਹੀ ਦੇਖਿਆ ਹੀ ਹੈ, ਸਾਡੇ ਰੋਸ ਧਰਨਿਆਂ 'ਚ ਐਡੀ ਵੱਡੀ ਜਨਸੈਲਾਬ ਦਾ ਉਮੜਨਾ, ਇਹ ਇਹੀ ਸੰਕੇਤ ਹੈ ਵੀ ਕਾਂਗਰਸ, ਲੋਕ ਦੁਬਾਰੇ ਕਾਂਗਰਸ ਵੱਲ ਦੇਖਣ ਲੱਗ ਗਏ, ਕਿਉਂਕਿ ਜੋ ਪਹਿਲਾਂ ਸਰਕਾਰ ਬਦਲਾਵ ਦੇ ਨਾਂ 'ਤੇ ਇੱਕ ਝੂਠ ਬੋਲ ਕੇ ਆ ਗਈ ਇਹ, ਅਤੇ ਲੋਕ ਇਹਨੂੰ ਤੰਗ ਹੈ ਬਹੁਤ ਜ਼ਿਆਦਾ, ਕਿਉਂਕਿ ਇਹ ਬਦਲਾਵ ਨਹੀਂ, ਇਹ ਤਾਂ ਬਦਲਾ ਲਊ ਸਰਕਾਰ ਹੈ, ਇਹ ਤਾਂ ਬਦਲੇ ਲੈ ਰਹੀ ਹੈ। ਹੈਂ ਖਹਿਰਾ ਸਾਹਿਬ ਨੂੰ ਕਿਵੇਂ ਬਿਨਾਂ ਗੱਲ ਤੋਂ ਅੰਦਰ ਡੱਕਤਾ, ਚਾ ਉਹਨਾਂ ਦੇ ਕਿੰਨੇ ਮਹੀਨੇ ਅੰਦਰ ਲਵਾਤੇ। ਹੁਣ ਕੱਲ੍ਹ ਹਾਈ ਕੋਰਟ ਨੂੰ ਰਿਲੀਫ ਦੇਤੀ, ਬਹੁਤ ਮਹਿੰਗਾ ਵਕੀਲ ਸਾਡੇ, ਜਦ ਕਿ ਸਾਡੇ ਕੋਲ ਵਕੀਲਾਂ ਦੀ ਫੌਜ ਹੈ ਪੰਜਾਬ ਸਰਕਾਰ ਕੋਲ, ਜਿਹੜੇ ਲੜ ਸਕਦੇ ਸੀ ਜਾ ਕੇ ਸੁਪਰੀਮ ਕੋਰਟ ਨਾ। ਇੱਕ ਬਹੁਤ ਕੋਸਟਲੀ ਵਕੀਲ ਜਿਹਦਾ ਕਈ ਲੱਖ ਰੁਪਏ ਇੱਕ ਦਿਹਾੜੀ ਦੀ ਫੀਸ ਹੈ, ਉਹ ਨਾ ਉਹਨੂੰ ਖੜਾਇਆ ਜਾ ਕੇ ਸੁਪਰੀਮ ਕੋਰਟ ਖਹਿਰਾ ਸਾਹਿਬ ਦੀ ਬੇਲ ਕੈਂਸਲ ਕਰਾਉਣ ਲਈ, ਪਰ ਸੁਪਰੀਮ ਕੋਰਟ ਨੇ ਉਹਦੇ 'ਚ ਦਖਲ ਦੇਣੋਂ ਨਾ ਕਰਤੀ। ਅਤੇ ਇਸ ਕਰਕੇ ਸਾਡੀ ਪਾਰਟੀ ਬੰਨੀ ਇੱਕ ਲੋਕ ਆਸ ਨਾਲ ਦੇਖ ਰਹੇ, ਅਤੇ ਉਮੀਦ ਵੀ ਕਰਦਾ ਅਤੇ ਅਰਦਾਸ ਵੀ ਕਰਦਾ ਵਾਹਿਗੁਰੂ ਅੱਗੇ, ਜੋ ਲੋਕ ਸਾਡੀ ਪਾਰਟੀ ਅੱਗੇ ਆਸ ਰੱਖ ਰਹੇ, ਸਾਡੀ ਪਾਰਟੀ ਉਹਤੇ ਖਰਾ ਉਤਰੇ ਅਤੇ ਲੋਕਾਂ ਦੀ ਜੋ ਆਸ ਹੈ ਸਾਡੇ 'ਤੇ, ਅਸੀਂ ਉਹਤੇ ਪੂਰਨ ਪੂਰਾ ਉਤਰ ਸਕੀਏ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖ ਸਕਦੇ ਹੋ ਕਿ ਸਨ ਰਣਜੀਤ ਸਿੰਘ ਜਿੱਤੀ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਜੋ ਰੋਸ ਰੈਲੀ ਕੀਤੀ ਗਈ ਸੀ ਉਸ ਦੇ ਵਿੱਚ ਇੱਕ ਇਹਨਾਂ ਦੇ ਆਗੂ ਨੂੰ ਛੇ ਸਾਲ ਵਾਸਤੇ ਪਾਰਟੀ ਤੋਂ ਬਾਹਰ ਕੱਢਿਆ ਗਿਆ, ਦੂਜੇ ਪਾਸੇ ਹਲਕਾ ਇੰਚਾਰਜ ਨੂੰ ਨੋਟਿਸ ਭੇਜਿਆ ਗਿਆ, ਤਾਂ ਕਈ ਤਰ੍ਹਾਂ ਦੇ ਮਾਮਲੇ ਜਿਹੜੇ ਸਾਹਮਣੇ ਆਏ ਸੀ, ਇਸ ਨੂੰ ਲੈ ਕੇ ਪੂਰੀ ਇਹਨਾਂ ਨੂੰ ਦੱਸਿਆ ਕਿ ਅਨੁਸ਼ਾਸਨ ਭੰਗ ਨਹੀਂ ਹੋਣ ਦਿੱਤਾ ਜਾਵੇਗਾ। ਇਹ Raja Waring ਵੱਲੋਂ ਪਹਿਲਾਂ ਹੀ ਬਿਆਨ ਦੇ ਦਿੱਤਾ ਸੀ, ਪਰ ਹੁਣ ਜਿਸ ਤਰੀਕੇ ਨਾਲ ਪਾਰਟੀ ਦੇ ਵਿੱਚ ਕਾਟੋ ਕਲੇਸ਼ ਵੀ ਹੈ, ਦੂਜੇ ਪਾਸੇ ਇਹਨਾਂ ਵੱਲੋਂ ਇਹ ਵੀ ਦਾਅਵਾ ਕੀਤਾ ਕਿ ਆਉਣ ਵਾਲੀ ਚੋਣਾਂ ਦੇ ਵਿੱਚ ਇਹ ਕਾਟੋ ਕਲੇਸ਼ ਖਤਮ ਹੋ ਜਾਏਗਾ, ਕਿਉਂਕਿ ਸੀਨੀਅਰ ਲੀਡਰਸ਼ਿਪ ਤੇ ਹਾਈ ਕਮਾਨ ਦੇ ਵੱਡੇ ਲੀਡਰ ਪੰਜਾਬ ਦੇ ਵਿੱਚ ਆਣ ਕੇ ਆਪਸੀ ਜਿਹੜਾ ਕਲੇਸ਼ ਚੱਲ ਰਿਹਾ ਸੀ ਉਸ ਨੂੰ ਖਤਮ ਕਰਨ ਦੇ ਵਿੱਚ ਲੱਗੇ ਹੋਏ ਨੇ। ਤੇ ਦੂਜੇ ਪਾਸੇ ਜਿਹੜਾ ਅਲਾਇੰਸ ਹੋਇਆ, ਗੱਠਜੋੜ ਹੋਇਆ, ਤਾਂ ਉਸ ਨੂੰ ਲੈ ਕੇ ਵੀ ਇਹਨਾਂ ਵੱਲੋਂ ਦੱਸਿਆ ਗਿਆ ਕਿ ਪੰਜਾਬ ਦੇ ਵਿੱਚ ਲੋੜ ਨਹੀਂ ਪਵੇਗੀ, ਭਾਵੇਂ ਚੰਡੀਗੜ੍ਹ ਦੇ ਵਿੱਚ ਜੋ ਚੋਣਾਂ ਹੋਈਆਂ ਨੇ, ਪ- ਮੇਅਰ ਦੀ ਚੋਣ ਹੋ ਰਹੀ ਹੈ, ਉਸ ਨੂੰ ਲੈ ਕੇ ਜਿਹੜਾ ਪਾਰਟੀ ਦਾ ਆਪਣਾ ਫੈਸਲਾ ਹੈ, ਪਰ ਦੂਜੇ ਪਾਸੇ ਪੰਜਾਬ ਦੇ ਵਿੱਚ ਇਸ ਵਾਸਤੇ ਲੋੜ ਨਹੀਂ ਪਵੇਗੀ। ਦੇਖਦੇ ਕਿ ਹੁਣ ਆਉਣ ਵਾਲੇ ਦਿਨਾਂ ਵਿੱਚ ਐਮਪੀ ਦੀ ਚੋਣਾਂ ਵੀ ਨੇ, ਪੰਚਾਇਤੀ ਚੋਣਾਂ ਨੇ, ਉਹਨਾਂ ਦੇ ਵਿੱਚ ਕਿੰਨੀ ਕੁ ਲੋੜ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਦੀ ਪੈਂਦੀ ਹੈ ਕਾਂਗਰਸ ਨੂੰ, ਇਹ ਤੁਹਾਨੂੰ ਬੜਾ ਸਮੇਂ ਦੱਸੇਗਾ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।